ਧਿਆਨਦੇਣ ਯੋਗ ਬਹੁਤ ਹੀ ਕੰਮ ਦੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਸਿਹਤਮੰਦ ਜੀਵਨ ਜਿਉਣ ਦਾ ਰਸਤਾ ਛੋਟੇ-ਛੋਟੇ ਕਦਮਾਂ ਤੋਂ ਹੀ ਸ਼ੁਰੂ ਹੁੰਦਾ ਹੈ। ਜੇਕਰ ਤੁਸੀਂ ਸਿਹਤਮੰਦ ਜੀਵਨ ਬਤੀਤ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਘੱਟ ਘਿਓ, ਮੱਖਣ ਤੇ ਤੇਲ ਵਾਲਾ ਭੋਜਨ ਖਾਣ ਦੀ ਆਦਤ ਪਾਓ, ਜਿਸ ਨਾਲ ਤੁਸੀਂ ਲੰਮੀ ਉਮਰ ਤੰਦਰੁਸਤ ਰਹਿ ਕੇ ਜੀ ਸਕਦੇ ਹੋ। ਨੰਬਰ ਦੋ, ਆਪਣੇ ਖਾਣੇ ਵਿੱਚ ਚੀਨੀ ਅਤੇ ਕਿਸੇ ਵੀ ਪ੍ਰਕਾਰ ਦੇ ਹੋਰ ਮਿੱਠੇ ਦੀ ਬਜਾਏ ਗੁੜ ਦਾ ਇਸਤੇਮਾਲ ਜ਼ਰੂਰ ਕਰਿਆ ਕਰੋ। ਇਹ ਸਿਹਤ ਲਈ ਬਹੁਤ ਹੀ ਚੰਗਾ ਹੈ, ਜੋ ਖਾਣੇ ਨੂੰ ਸਵਾਦ ਤੇ ਸਰੀਰ ਨੂੰ ਤੰਦਰੁਸਤ ਰੱਖਣ ਦੀ ਹਿੰਮਤ ਰੱਖਦਾ ਹੈ। ਨੰਬਰ ਤਿੰਨ, ਜੇਕਰ ਹੋ ਸਕੇ ਤਾਂ ਜੰਕ ਫੂਡ ਅਤੇ ਚਿਪਸ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਇਹਨਾਂ ਵਿੱਚ ਅਧਿਕ ਮਾਤਰਾ ਵਿੱਚ ਕੈਲੋਰੀ ਪਾਈ ਜਾਂਦੀ ਹੈ, ਜੋ ਸਾਡੀ ਸਿਹਤ ਨੂੰ ਬਹੁਤ ਬੁਰਾ ਨੁਕਸਾਨ ਪਹੁੰਚਾਉਂਦੀ ਹੈ। ਨੰਬਰ ਚਾਰ, ਦਾਲਾਂ ਸਬਜ਼ੀਆਂ ਦਾ ਸੇਵਨ ਵੱਧ ਤੋਂ ਵੱਧ ਕਰਿਆ ਕਰੋ। ਇਹਨਾਂ ਵਿੱਚ ਪ੍ਰੋਟੀਨ, ਵਿਟਾਮਿਨ, ਖਣਿਜ ਪਦਾਰਥ ਅਤੇ ਜ਼ਰੂਰੀ ਤੱਤ ਪਾਏ ਜਾਂਦੇ ਹਨ, ਜੋ ਸਾਨੂੰ ਲੰਮੇ ਸਮੇਂ ਤੱਕ ਵੀ ਬਿਮਾਰੀਆਂ ਤੋਂ ਬਚਾ ਕੇ ਰੱਖਦੇ ਹਨ। ਨੰਬਰ ਪੰਜ, ਖਾਣਾ ਖਾਣ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਜਦੋਂ ਵੀ ਕੁਝ ਖਾਣਾ ਹੈ, ਉਹ ਹਮੇਸ਼ਾ ਬੈਠ ਕੇ ਹੌਲੀ-ਹੌਲੀ ਹੀ ਖਾਣਾ ਹੈ। ਕਦੇ ਵੀ ਤੇਜ਼ੀ ਵਿੱਚ ਖੜ੍ਹ ਕੇ ਜਾਂ ਫਿਰ ਤੁਰ ਫਿਰ ਕੇ ਨਹੀਂ ਖਾਣਾ, ਨਹੀਂ ਤਾਂ ਅਸੀਂ ਚਾਹ ਕੇ ਵੀ ਬਿਮਾਰੀਆਂ ਤੋਂ ਦੂਰ ਨਹੀਂ ਰਹਿ ਸਕਦੇ। ਨੰਬਰ ਛੇ, ਅੱਧਾ ਨਿੰਬੂ ਦਾ ਰਸ ਲਓ, ਉਸ ਵਿੱਚ ਸ਼ਹਿਦ ਮਿਕਸ ਕਰ ਲਓ, ਫਿਰ ਇਸ ਨੂੰ ਆਪਣੇ ਚਿਹਰੇ ਉੱਪਰ ਤੇ ਸਰੀਰ ਉੱਪਰ ਲਗਾਓ। ਇਸ ਨਾਲ ਤੁਹਾਡੀ ਸਾਂਵਲੀ ਰੰਗਤ ਨਿਖਰ ਜਾਵੇਗੀ। ਨਿੰਬੂ ਦਾ ਰਸ ਅਤੇ ਸ਼ਹਿਦ ਤੁਸੀਂ ਆਪਣੀ ਲੋੜ ਅਨੁਸਾਰ ਵੀ ਵਰਤ ਸਕਦੇ ਹੋ। ਨੰਬਰ ਸੱਤ, ਜੇਕਰ ਤੁਸੀਂ ਖੱਟੇ ਦਹੀਂ ਵਿੱਚ ਨਿੰਬੂ ਦਾ ਰਸ ਮਿਲਾ ਕੇ ਆਪਣੀ ਤਵਚਾ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਤਵਚਾ ਬਹੁਤ ਜ਼ਿਆਦਾ ਜਲਦੀ ਨਿਖਰ ਆਵੇਗੀ ਤੇ ਉਹਦੇ ਉੱਪਰ ਚਮਕ ਆਵੇਗੀ। ਨੰਬਰ ਅੱਠ, ਦੁੱਧ ਨਾਲ ਇਹਨਾਂ ਪੰਜ ਚੀਜ਼ਾਂ ਦਾ ਕਦੇ ਵੀ ਸੇਵਨ ਨਾ ਕਰੋ, ਨਹੀਂ ਤਾਂ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ ਹੈ। ਪਹਿਲਾ, ਨਮਕ ਵਾਲੀ ਕੋਈ ਵੀ ਚੀਜ਼, ਦੂਸਰਾ ਮੱਛੀ, ਤੀਸਰਾ ਦਹੀਂ, ਚੌਥਾ ਖੱਟੇ ਫਲ, ਪੰਜਵਾਂ ਲਸਣ, ਪਿਆਜ਼, ਮੂਲੀ। ਨੰਬਰ ਨੌ, ਜੇਕਰ ਤੁਸੀਂ ਸਮਾਂ ਨਿਕਲੇ ਹੋਏ ਮਸਾਲੇ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਪਾਚਨ ਤੰਤਰ ਖਰਾਬ ਹੋ ਸਕਦਾ ਹੈ, ਖਾਣੇ ਦਾ ਸਵਾਦ ਬਦਲ ਸਕਦਾ ਹੈ, ਇਸ ਤੋਂ ਇਲਾਵਾ ਸਿਹਤ ਵੀ ਵਿਗੜ ਸਕਦੀ ਹੈ। ਇਸ ਲਈ ਕਦੇ ਵੀ ਸਮਾਂ ਨਿਕਲੇ ਹੋਏ ਮਸਾਲੇ ਦਾ ਇਸਤੇਮਾਲ ਨਾ ਕਰੋ। ਨੰਬਰ ਦਸ, ਮੁਲਤਾਨੀ ਮਿੱਟੀ ਦਾ ਲੇਪ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਤੇ ਚਮਕ ਆਵੇਗੀ। ਨਾਭੀ ਵਿੱਚ ਸਰ੍ਹੋਂ ਦਾ ਤੇਲ ਪਾਉਣ ਨਾਲ ਕਦੇ ਵੀ ਬੁੱਲ੍ਹ ਨਹੀਂ ਫਟਣਗੇ। ਨੰਬਰ ਗਿਆਰਾਂ, ਜੇਕਰ ਤੁਹਾਡੇ ਪੇਟ ਵਿੱਚ ਬਹੁਤ ਜ਼ਿਆਦਾ ਗੈਸ ਬਣਦੀ ਹੈ ਤਾਂ ਮੇਥੀ ਦਾਣਾ ਤੇ ਗੁੜ ਵਾਲੇ ਪਾਣੀ ਦਾ ਸੇਵਨ ਕਰੋ ਜਾਂ ਫਿਰ ਕਾਲਾ ਨਮਕ ਅਤੇ ਹਿੰਗ ਨੂੰ ਮਿਕਸ ਕਰਕੇ ਪੀ ਲਓ। ਇਸ ਨਾਲ ਤੁਰੰਤ ਗੈਸ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ ਬਾਰਾਂ, ਜੇਕਰ ਤੁਸੀਂ ਪੁਦੀਨੇ ਦਾ ਤੇਲ ਆਪਣੇ ਵਾਲਾਂ ਵਿੱਚ ਲਗਾ ਲੈਂਦੇ ਹੋ ਅਤੇ ਅਦਰਕ ਵਾਲੀ ਚਾਹ ਪੀ ਲਓ ਤਾਂ ਇਸ ਨਾਲ ਤੁਰੰਤ ਤੁਹਾਡੇ ਸਿਰ ਵਿੱਚ ਹੋ ਰਿਹਾ ਦਰਦ ਠੀਕ ਹੋ ਜਾਵੇਗਾ। ਨੰਬਰ ਤੇਰਾਂ, ਜੇਕਰ ਤੁਹਾਨੂੰ ਖਾਂਸੀ ਦੀ ਜ਼ਿਆਦਾ ਸਮੱਸਿਆ ਹੈ ਤਾਂ ਆਮਲੇ ਦਾ ਸੇਵਨ ਜ਼ਰੂਰ ਕਰੋ, ਇਹ ਬਹੁਤ ਹੀ ਗੁਣਕਾਰੀ ਹੈ, ਜਿਸ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ ਹੈ, ਜਿਸ ਨੂੰ ਖਾਣ ਨਾਲ ਤੁਹਾਡੀ ਪੁਰਾਣੀ ਤੋਂ ਪੁਰਾਣੀ ਖਾਂਸੀ ਵੀ ਠੀਕ ਹੋ ਜਾਵੇਗੀ। ਨੰਬਰ ਚੌਦਾਂ, ਅੱਧਾ ਚਮਚ ਸ਼ਹਿਦ ਵਿੱਚ ਇੱਕ ਹਰੀ ਇਲਾਇਚੀ ਤੇ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਲਾ ਲਓ। ਇਸ ਦੇ ਸੇਵਨ ਸਵੇਰ ਸ਼ਾਮ ਕਰੋ। ਖਾਂਸੀ ਦੀ ਇਹ ਸਭ ਤੋਂ ਰਾਮਬਾਣ ਦਵਾਈਆਂ ਵਿੱਚੋਂ ਇੱਕ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਸਵੇਰੇ ਖਾਲੀ ਪੇਟ ਕਾਲੀ ਮਿਰਚ, ਨਿੰਬੂ ਦਾ ਰਸ ਅਤੇ ਅਦਰਕ ਪਾਣੀ ਵਿੱਚ ਮਿਕਸ ਕਰਕੇ ਪੀ ਲੈਂਦੇ ਹੋ ਤਾਂ ਇਹਨਾਂ ਦੀ ਮਦਦ ਨਾਲ ਵਜ਼ਨ ਨੂੰ ਬਹੁਤ ਤੇਜ਼ੀ ਨਾਲ ਘੱਟ ਕੀਤਾ ਜਾ ਸਕਦਾ ਹੈ। ਨੰਬਰ ਸੋਲਾਂ, ਜੇਕਰ ਤੁਸੀਂ ਸਰ੍ਹੋਂ ਦਾ ਤੇਲ ਜਾਂ ਫਿਰ ਦੇਸੀ ਘਿਓ ਆਪਣੇ ਵਾਲਾਂ ਵਿੱਚ ਲਗਾ ਲੈਂਦੇ ਹੋ ਤਾਂ ਇਹਨਾਂ ਦੀ ਮਦਦ ਨਾਲ ਮਾਈਗ੍ਰੇਨ, ਸਿਰ ਦਰਦ ਤੇ ਗੋਡਿਆਂ ਵਿੱਚ ਹੋ ਰਿਹਾ ਦਰਦ ਤੁਰੰਤ ਠੀਕ ਹੋਣ ਲੱਗ ਜਾਵੇਗਾ।
ਨੰਬਰ ਸਤਾਰਾਂ, ਆਪਣੇ ਫੋਨ ਦੇ ਪਿੱਛੇ ਕਦੇ ਵੀ ਪੈਸੇ ਨਾ ਪਾਓ, ਕਿਉਂਕਿ ਇਸ ਕਾਰਨ ਤੁਹਾਡਾ ਫੋਨ ਫਟ ਸਕਦਾ ਹੈ, ਕਿਉਂਕਿ ਪੈਸੇ ਨੂੰ ਬਣਾਉਣ ਲਈ ਜੋ ਕੈਮੀਕਲ ਵਰਤਿਆ ਜਾਂਦਾ ਹੈ ਉਸ ਨੂੰ ਅੱਗ ਬਹੁਤ ਜਲਦੀ ਫੜ ਲੈਂਦੀ ਹੈ। ਇਸ ਲਈ ਇਸ ਗੱਲ ਦਾ ਖਾਸ ਖਿਆਲ ਰੱਖੋ। ਨੰਬਰ ਅਠਾਰਾਂ, ਜਿਹੜੀਆਂ ਔਰਤਾਂ ਦਾ ਸਰੀਰ ਬਹੁਤ ਜ਼ਿਆਦਾ ਪਤਲਾ ਹੋਵੇ ਉਹਨਾਂ ਨੂੰ ਰੋਜ਼ਾਨਾ ਇੱਕ ਗਲਾਸ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀ ਲੈਣਾ ਚਾਹੀਦਾ। ਇਸ ਨਾਲ ਉਹਨਾਂ ਦਾ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਵੇਗਾ। ਨੰਬਰ ਉੱਨੀ, ਜੇਕਰ ਤੁਹਾਨੂੰ ਯੂਰਿਕ ਐਸਿਡ ਦੀ ਸਮੱਸਿਆ ਹੈ ਤਾਂ ਛਿਲਕਿਆਂ ਵਾਲੀਆਂ ਦਾਲਾਂ ਦਾ ਸੇਵਨ ਜ਼ਿਆਦਾ ਨਾ ਕਰੋ, ਕਿਉਂਕਿ ਇਹਨਾਂ ਵਿੱਚ ਪ੍ਰੋਟੀਨ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜਿਸ ਕਾਰਨ ਤੁਹਾਡਾ ਯੂਰਿਕ ਐਸਿਡ ਵੱਧ ਜਾਂਦਾ ਹੈ। ਨੰਬਰ ਵੀਹ, ਜੇਕਰ ਤੁਸੀਂ ਇਕੱਲੇ ਗੰਨੇ ਦਾ ਰਸ ਪੀਂਦੇ ਹੋ ਤਾਂ ਇਸ ਨਾਲ ਰੀੜ੍ਹ ਦੀ ਹੱਡੀ ਮਜ਼ਬੂਤ ਹੁੰਦੀ ਹੈ, ਸ਼ੂਗਰ ਦੀ ਬਿਮਾਰੀ ਖਤਮ ਹੁੰਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਗੰਨੇ ਨੂੰ ਚੂਪ ਲੈਂਦੇ ਹੋ ਤਾਂ ਇਸ ਨਾਲ ਦੰਦਾਂ ਨੂੰ ਬਹੁਤ ਮਜ਼ਬੂਤੀ ਮਿਲਦੀ ਹੈ। ਨੰਬਰ ਇੱਕੀ, ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਨੂੰ ਹਮੇਸ਼ਾ ਲੋਹੇ ਦੀ ਕੜਾਹੀ ਵਿੱਚ ਹੀ ਬਣਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਅੰਦਰ ਆਇਰਨ ਦੀ ਕਮੀ ਪੂਰੀ ਹੋਵੇਗੀ। ਇਸ ਤੋਂ ਇਲਾਵਾ ਭੋਜਨ ਖਾਣ ਦਾ ਇੱਕ ਸਮਾਂ ਤੈਅ ਜ਼ਰੂਰ ਕਰੋ। ਭੋਜਨ ਖਾਣ ਸਮੇਂ ਕਦੇ ਗੱਲਾਂ ਨਾ ਕਰੋ, ਸਗੋਂ ਸਹੀ ਤੇ ਹੌਲੀ-ਹੌਲੀ ਭੋਜਨ ਕਰੋ। ਨੰਬਰ ਬਾਈ, ਜਿਹੜੇ ਲੋਕ ਜ਼ਿਆਦਾ ਮਿਰਚ ਮਸਾਲੇ ਵਾਲਾ ਖਾਣਾ ਖਾਂਦੇ ਹਨ ਉਹਨਾਂ ਨੂੰ ਬਵਾਸੀਰ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਇਸ ਲਈ ਜ਼ਿਆਦਾ ਮਿਰਚ ਮਸਾਲੇ ਨਾ ਖਾਓ। ਨੰਬਰ ਤੇਈ, ਜੇਕਰ ਤੁਹਾਡਾ ਜੀਅ ਕੱਚਾ ਹੋਈ ਜਾ ਰਿਹਾ ਹੈ ਤਾਂ ਤੁਸੀਂ ਇੱਕ ਹਰੀ ਇਲਾਇਚੀ ਚਬਾ ਕੇ ਖਾ ਲਓ ਜਾਂ ਫਿਰ ਕਾਲਾ ਨਮਕ ਚੱਟ ਲਓ, ਇਸ ਨਾਲ ਜੀਅ ਕੱਚਾ ਹੋਣਾ ਹਟ ਜਾਵੇਗਾ। ਨੰਬਰ ਚੌਵੀ, ਜੇਕਰ ਤੁਸੀਂ ਪਾਣੀ ਵਿੱਚ ਕਾਲੀ ਮਿਰਚ ਪਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਜਵਾਨ ਹੀ ਰਹੋਗੇ। ਨੰਬਰ ਪੱਚੀ, ਜੇਕਰ ਤੁਸੀਂ ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਇਸ਼ਨਾਨ ਕਰ ਲੈਂਦੇ ਹੋ ਤਾਂ ਤੁਹਾਨੂੰ ਦੁਨੀਆ ਦੀ ਕੋਈ ਵੀ ਬਿਮਾਰੀ ਛੂਹ ਨਹੀਂ ਸਕਦੀ, ਤੁਸੀਂ ਹਮੇਸ਼ਾ ਤੰਦਰੁਸਤ ਹੀ ਰਹੋਗੇ। ਨੰਬਰ ਛੱਬੀ, ਜੇਕਰ ਤੁਸੀਂ ਅੰਬ ਦੇ ਅਚਾਰ ਨਾਲ ਪਰੌਂਠੇ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਭੁੱਖ ਵਧਣ ਲੱਗ ਜਾਂਦੀ ਹੈ, ਕਿਉਂਕਿ ਇਹਨਾਂ ਦੋਨਾਂ ਦਾ ਸਵਾਦ ਹੀ ਵੱਖਰਾ ਹੈ। ਨੰਬਰ ਸਤਾਈ, ਬੱਚਾ ਕੁਝ ਖਾ ਪੀ ਨਾ ਰਿਹਾ ਹੋਵੇ ਤਾਂ ਉਸ ਨੂੰ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਕੁਝ ਨਾ ਕੁਝ ਖਾਣ ਪੀਣ ਲਈ ਜ਼ਰੂਰ ਦੇਵੋ। ਇਸ ਤਰ੍ਹਾਂ ਕਰਨ ਨਾਲ ਉਹ ਜਲਦੀ ਖਾਣ ਪੀਣ ਲੱਗ ਜਾਵੇਗਾ। ਨੰਬਰ ਅਠਾਈ, ਜੇਕਰ ਔਰਤਾਂ ਨੂੰ ਪਾਣੀ ਪੈਣ ਦੀ ਸਮੱਸਿਆ ਹੈ, ਉਹ ਆਪਣੀਆਂ ਲੱਤਾਂ ਥੱਲੇ ਸਿਰਹਾਣਾ ਰੱਖ ਕੇ ਸੌਇਆ ਕਰੋ। ਇਸ ਤੋਂ ਇਲਾਵਾ ਕਦੇ ਵੀ ਅਚਾਰ ਜਾਂ ਗਰਮ ਚੀਜ਼ਾਂ ਦਾ ਸੇਵਨ ਭੁੱਲ ਕੇ ਵੀ ਨਾ ਕਰੋ। ਨੰਬਰ ਉਨੱਤੀ, ਸਰੀਰ ਇਨਫੈਕਸ਼ਨ ਨੂੰ ਦੂਰ ਕਰਨ ਲਈ ਰੋਜ਼ਾਨਾ ਖੂਬ ਪਾਣੀ ਪੀਵੋ ਤੇ ਦਹੀਂ ਲੱਸੀ ਦਾ ਸੇਵਨ ਕਰੋ, ਸਾਰੀ ਇਨਫੈਕਸ਼ਨ ਦਿਨਾਂ ਵਿੱਚ ਹੀ ਖਤਮ ਹੋ ਜਾਵੇਗੀ। ਨੰਬਰ ਤੀਹ, ਕੱਪੜੇ ਧੋਣ ਸਮੇਂ ਔਰਤਾਂ ਜ਼ਿਆਦਾ ਸਾਬਣ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਕਈਆਂ ਨੂੰ ਇਸ ਤੋਂ ਐਲਰਜੀ ਹੁੰਦੀ ਹੈ, ਜਿਸ ਕਾਰਨ ਉਹਨਾਂ ਦੇ ਹੱਥ ਪੈਰ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ ਇਕੱਤੀ, ਗੈਸ ਚੁੱਲ੍ਹੇ ਉੱਪਰ ਚਿਮਟਾ ਗਰਮ ਕਰਕੇ ਉਸ ਨਾਲ ਕੋਈ ਵੀ ਪੈਕੇਟ ਵਾਲੀ ਚੀਜ਼ ਨੂੰ ਆਸਾਨੀ ਨਾਲ ਖੋਲ੍ਹ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਗੈਸ ਉੱਪਰ ਨਾਰੀਅਲ ਰੱਖ ਦੇਵੋ ਤਾਂ ਇਸ ਨਾਲ ਉਹ ਜਲਦੀ ਨਾਲ ਛਿੱਲਿਆ ਜਾਂ ਭੰਨਿਆ ਜਾ ਸਕਦਾ ਹੈ। ਨੰਬਰ ਬੱਤੀ, ਆਟਾ ਗੁੰਨਣ ਤੋਂ ਬਾਅਦ ਆਟੇ ਨੂੰ ਕਦੇ ਵੀ ਨੰਗਾ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਸਖਤ ਹੋ ਜਾਂਦਾ, ਜਿਸ ਕਾਰਨ ਬਾਅਦ ਵਿੱਚ ਉਸ ਦੀ ਰੋਟੀ ਵਧੀਆ ਨਹੀਂ ਬਣਦੀ। ਨੰਬਰ ਤੇਤੀ, ਜੇਕਰ ਤੁਹਾਡਾ ਪੇਟ ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ ਹੈ ਤਾਂ ਸਵੇਰ ਦੇ ਸਮੇਂ ਖਾਲੀ ਪੇਟ ਸੌਂਫ ਨੂੰ ਪਾਣੀ ਵਿੱਚ ਉਬਾਲ ਕੇ ਪੀਣਾ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਵਜ਼ਨ ਘੱਟ ਹੋਣ ਲੱਗ ਜਾਵੇਗਾ।
ਨੰਬਰ ਚੌਂਤੀ, ਕੱਚਾ ਦੁੱਧ ਪੀਣ ਨਾਲ ਚਿਹਰੇ ਤੇ ਨਿਖਾਰ ਆਉਂਦਾ ਹੈ। ਕੱਚੀ ਗਾਜਰ ਖਾਣ ਨਾਲ ਚਿਹਰੇ ਤੇ ਝੁਰੜੀਆਂ ਖਤਮ ਹੁੰਦੀਆਂ ਨੇ ਤੇ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ ਪੈਂਤੀ, ਨਿੰਬੂ ਦੇ ਛਿਲਕੇ ਉੱਪਰ ਚੀਨੀ ਲਗਾ ਕੇ ਜੇਕਰ ਤੁਸੀਂ ਬੁੱਲ੍ਹਾਂ ਉੱਪਰ ਰਗੜ ਲੈਂਦੇ ਹੋ ਤਾਂ ਇਸ ਨਾਲ ਬੁੱਲ੍ਹਾਂ ਦਾ ਕਾਲਾਪਨ ਬਹੁਤ ਜਲਦੀ ਖਤਮ ਹੋ ਜਾਂਦਾ, ਜਿਸ ਕਾਰਨ ਬੁੱਲ੍ਹ ਗੁਲਾਬੀ ਹੋ ਜਾਂਦੇ ਹਨ। ਨੰਬਰ ਛੱਤੀ, ਲਸਣ ਦੇ ਰਸ ਵਿੱਚ ਨਮਕ ਮਿਲਾ ਕੇ ਪੀਣ ਨਾਲ ਪੇਟ ਦਰਦ ਦੂਰ ਹੋ ਜਾਂਦਾ ਹੈ। ਜੇਕਰ ਤੁਸੀਂ ਸੌਣ ਤੋਂ ਪਹਿਲਾਂ ਸ਼ਹਿਦ ਚੱਟ ਲਓ ਤਾਂ ਇਸ ਨਾਲ ਤੁਹਾਨੂੰ ਨੀਂਦ ਬਹੁਤ ਹੀ ਵਧੀਆ ਆਵੇਗੀ। ਨੰਬਰ ਸੈਂਤੀ, ਸਿਰ ਥੱਲੇ ਸਿਰਹਾਣਾ ਲੈਣ ਕਾਰਨ ਰੀੜ੍ਹ ਦੀ ਹੱਡੀ ਕਮਜ਼ੋਰ ਹੁੰਦੀ ਹੈ। ਇਸ ਤੋਂ ਇਲਾਵਾ ਸਰਵਾਈਕਲ ਦੀ ਸਮੱਸਿਆ ਵੀ ਦਿਨ ਪਰ ਦਿਨ ਵੱਧਦੀ ਹੀ ਜਾਂਦੀ ਹੈ। ਨੰਬਰ ਅਠੱਤੀ, ਜਿਹੜੇ ਲੋਕ ਆਪਣੇ ਖਾਣੇ ਵਿੱਚ ਟਮਾਟਰ ਦਾ ਸੇਵਨ ਕਰਦੇ ਹਨ, ਉਹਨਾਂ ਦੇ ਸਰੀਰ ਉੱਪਰ ਹਮੇਸ਼ਾ ਚਮਕ ਬਣੀ ਰਹਿੰਦੀ ਹੈ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਉਨਤਾਲੀ, ਕੱਚਾ ਦੁੱਧ ਚਿਹਰੇ ਉੱਪਰ ਲਗਾਉਣ ਨਾਲ ਸਾਂਵਲਾ ਰੰਗ ਵੀ ਗੋਰਾ ਹੋਣ ਲੱਗ ਜਾਂਦਾ। ਜਦੋਂ ਵੀ ਤੁਸੀਂ ਆਪਣਾ ਚਿਹਰਾ ਸਾਫ਼ ਕਰੋ, ਹਮੇਸ਼ਾ ਕੱਚੇ ਦੁੱਧ ਦਾ ਹੀ ਇਸਤੇਮਾਲ ਕਰੋ, ਜੋ ਤੁਹਾਡੇ ਰੰਗ ਨੂੰ ਗੋਰਾ ਕਰ ਦੇਵੇਗਾ। ਨੰਬਰ ਚਾਲੀ, ਬਦਾਮ ਦਾ ਪੇਸਟ ਚਿਹਰੇ ਉੱਪਰ ਲਗਾ ਕੇ ਕੁਝ ਸਮਾਂ ਰੱਖਣ ਨਾਲ ਚਿਹਰੇ ਦੇ ਦਾਗ ਧੱਬੇ ਬਿਲਕੁਲ ਸਾਫ਼ ਹੋ ਜਾਂਦੇ ਨੇ, ਚਿਹਰੇ ਤੇ ਗਲੋ ਆਉਣ ਲੱਗ ਜਾਂਦਾ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਚਿਹਰੇ ਉੱਪਰ ਅਰੰਡੀ ਦਾ ਤੇਲ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਤੋਂ ਆਪਣੀ ਉਮਰ ਤੋਂ ਵੀ ਘੱਟ ਨਜ਼ਰ ਆਉਣ ਲੱਗ ਜਾਵੋਗੇ, ਜਿਸ ਨਾਲ ਚਿਹਰਾ ਟਾਈਟ, ਗਲੋਇੰਗ ਤੇ ਚਮਕਦਾਰ ਬਣਨ ਲੱਗ ਜਾਵੇਗਾ। ਨੰਬਰ ਬਿਆਲੀ, ਸੌਂਫ ਜ਼ਰੂਰ ਖਾਇਆ ਕਰੋ। ਇਹ ਸਰੀਰ ਦੇ ਅਨੇਕਾਂ ਹੀ ਰੋਗਾਂ ਦਾ ਨਾਸ਼ ਕਰਨ ਦਾ ਕੰਮ ਕਰਦੀ ਹੈ ਤੇ ਸਰੀਰ ਨੂੰ ਹਮੇਸ਼ਾ ਜਵਾਨ ਤੇ ਸਿਹਤਮੰਦ ਰੱਖਦੀ ਹੈ। ਇਸ ਦਾ ਸੇਵਨ ਕਰਨ ਨਾਲ ਚਿਹਰੇ ਤੇ ਚਮਕ ਵੀ ਆਉਣ ਲੱਗ ਜਾਂਦੀ ਹੈ। ਨੰਬਰ ਤਰਤਾਲੀ, ਜੇਕਰ ਤੁਸੀਂ ਨੀਂਦ ਚੰਗੀ ਲੈਣਾ ਚਾਹੁੰਦੇ ਹੋ ਤਾਂ ਸੌਣ ਤੋਂ ਇੱਕ ਘੰਟਾ ਪਹਿਲਾਂ ਆਪਣੇ ਫੋਨ ਨੂੰ ਆਪਣੇ ਤੋਂ ਦੂਰ ਕਰ ਦੇਵੋ ਤੇ ਕਦੇ ਵੀ ਸਟ੍ਰੈਸ ਵਿੱਚ ਨਾ ਰਹੋ ਤੇ ਬਿਨਾਂ ਕੁਝ ਸੋਚੇ ਸੌਂ ਜਾਓ। ਤੁਰੰਤ ਨੀਂਦ ਆਵੇਗੀ, ਜੋ ਬਹੁਤ ਹੀ ਗਹਿਰੀ ਹੋਵੇਗੀ। ਨੰਬਰ ਚੁਤਾਲੀ, ਵੱਧ ਤੋਂ ਵੱਧ ਪਾਣੀ ਪੀ ਲਿਆ ਕਰੋ, ਕਦੇ ਵੀ ਥਕਾਵਟ ਮਹਿਸੂਸ ਨਹੀਂ ਹੋਵੇਗੀ, ਸਰੀਰ ਬਿਮਾਰੀਆਂ ਤੋਂ ਦੂਰ ਰਹੇਗਾ ਤੇ ਨਾਲ ਹੀ ਤੁਸੀਂ ਹਮੇਸ਼ਾ ਜਵਾਨ ਹੀ ਦਿਖੋਗੇ। ਨੰਬਰ ਪੰਤਾਲੀ, ਜੇਕਰ ਤੁਹਾਨੂੰ ਬੁਖਾਰ ਦੀ ਸਮੱਸਿਆ ਹੈ ਤਾਂ ਇੱਕ ਗਲਾਸ ਪਾਣੀ ਵਿੱਚ ਮੇਥੀ ਦਾਣਾ ਰਾਤ ਨੂੰ ਭਿਉਂ ਕੇ ਰੱਖੋ। ਅਗਲੇ ਦਿਨ ਇਸ ਨੂੰ ਛਾਣ ਲਓ, ਫਿਰ ਦਿਨ ਵਿੱਚ ਹਰ ਦੋ ਘੰਟੇ ਬਾਅਦ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ ਪੀ ਲਓ, ਵਾਇਰਲ ਬੁਖਾਰ ਠੀਕ ਹੋ ਜਾਵੇਗਾ। ਨੰਬਰ ਛਿਆਲੀ, ਨਿੰਮ ਅਤੇ ਬੇਰੀ ਦੇ ਪੱਤੇ ਲਓ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਉਬਾਲ ਲਓ। ਫਿਰ ਇਸ ਪਾਣੀ ਨੂੰ ਛਾਣ ਕੇ ਠੰਡਾ ਕਰਕੇ ਆਪਣੇ ਵਾਲਾਂ ਨੂੰ ਧੋ ਲਓ। ਸੁੱਕਣ ਤੋਂ ਬਾਅਦ ਇਹਨਾਂ ਵਿੱਚ ਨਿੰਮ ਦਾ ਤੇਲ ਲਗਾ ਲਓ। ਇਸ ਨੁਕਤੇ ਦੀ ਮਦਦ ਨਾਲ ਤੁਹਾਡੇ ਵਾਲ ਝੜਨੇ ਤੁਰੰਤ ਬੰਦ ਹੋ ਜਾਣਗੇ। ਨੰਬਰ ਸੰਤਾਲੀ, ਪੰਜ ਸੱਤ ਇਲਾਇਚੀ ਦੇ ਦਾਣੇ ਕੱਢ ਕੇ ਪੀਸ ਲਓ, ਫਿਰ ਇਹਨਾਂ ਵਿੱਚ ਅੱਧਾ ਚਮਚ ਸੌਂਫ ਪਾਊਡਰ, ਅਨਾਰ ਦਾ ਰਸ ਅਤੇ ਸੇਂਧਾ ਨਮਕ ਨੂੰ ਮਿਕਸ ਕਰ ਲਓ। ਫਿਰ ਇਸ ਨੂੰ ਗੁਨਗੁਨੇ ਪਾਣੀ ਵਿੱਚ ਮਿਕਸ ਕਰਕੇ ਪੀ ਲਓ। ਇਸ ਦੀ ਮਦਦ ਨਾਲ ਤੁਹਾਡੇ ਪਿਸ਼ਾਬ ਵਿੱਚ ਹੋ ਰਹੀ ਇਨਫੈਕਸ਼ਨ ਤੁਰੰਤ ਠੀਕ ਹੋਣ ਲੱਗ ਜਾਵੇ ਲੱਗ ਜਾਵੇਗੀ। ਨੰਬਰ ਅਠਤਾਲੀ, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਰੂੰ ਦੀ ਮਦਦ ਨਾਲ ਆਪਣੇ ਚਿਹਰੇ ਉੱਪਰ ਕੱਚਾ ਦੁੱਧ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ, ਚਿਹਰੇ ਉੱਪਰ ਕੁਦਰਤੀ ਗਲੋ ਆਵੇਗਾ, ਪੂਰਾ ਦਿਨ ਚਿਹਰਾ ਚਮਕਦਾ ਹੀ ਰਹੇਗਾ। ਨੰਬਰ ਉਣੰਜਾ, ਜੇਕਰ ਤੁਸੀਂ ਆਪਣੇ ਤਣਾਅ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਛੋਟੇ ਬੱਚਿਆਂ ਨਾਲ ਸਮਾਂ ਬਤੀਤ ਕਰੋ, ਆਪਣਾ ਮਨਪਸੰਦ ਦਾ ਗਾਣਾ ਜ਼ਰੂਰ ਸੁਣੋ, ਪੂਰੀ ਨੀਂਦ ਲਓ, ਯੋਗਾ ਜ਼ਰੂਰ ਕਰੋ। ਇਸ ਤਰ੍ਹਾਂ ਜੇਕਰ ਤੁਸੀਂ ਰੋਜ਼ਾਨਾ ਕਰਦੇ ਹੋ ਤਾਂ ਤੁਸੀਂ ਹਮੇਸ਼ਾ ਲਈ ਤਣਾਅ ਤੋਂ ਮੁਫਤ ਰਹਿ ਸਕਦੇ ਹੋ। ਨੰਬਰ ਪੰਜਾਹ, ਔਰਤਾਂ ਨੂੰ ਕਦੇ ਵੀ ਆਪਣੇ ਪੇਕਿਆਂ ਤੋਂ ਕਾਲੇ ਰੰਗ ਦੇ ਕੱਪੜੇ ਤੇ ਚੀਜ਼ਾਂ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ। ਇਹਨਾਂ ਕਾਰਨ ਉਹਨਾਂ ਦੇ ਸਹੁਰੇ ਘਰ ਵਿੱਚ ਹਮੇਸ਼ਾ ਕਲੇਸ਼ ਹੀ ਰਹਿੰਦਾ ਹੈ ਤੇ ਨਾਲ ਹੀ ਪਤੀ ਦੀ ਕੰਮ ਵਿੱਚ ਵੀ ਨੁਕਸਾਨ ਹੁੰਦੇ ਹਨ।
ਨੰਬਰ ਇਕਵੰਜਾ, ਜੇਕਰ ਤੁਸੀਂ ਸੌ ਸਾਲ ਤੱਕ ਸਿਹਤਮੰਦ ਰਹਿ ਕੇ ਜੀਵਨ ਬਤੀਤ ਕਰਨਾ ਚਾਹੁੰਦੇ ਹੋ ਤਾਂ ਅਦਰਕ, ਲਸਣ, ਪਿਆਜ਼, ਪੱਤੇਦਾਰ ਸਬਜ਼ੀਆਂ ਤੇ ਪ੍ਰੋਟੀਨ, ਵਿਟਾਮਿਨ ਭਰਪੂਰ ਚੀਜ਼ਾਂ ਦਾ ਸੇਵਨ ਰੋਜ਼ਾਨਾ ਕਰੋ। ਨੰਬਰ ਬਵੰਜਾ, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਚਿੱਟੇ ਹੋ ਗਏ ਹਨ ਤਾਂ ਤੁਸੀਂ ਰੋਜ਼ਾਨਾ ਇੱਕ ਕੱਚਾ ਆਮਲਾ ਖਾਓ, ਪੱਤੇਦਾਰ ਸਬਜ਼ੀਆਂ ਖਾਓ, ਵਧੀਆ ਆਮਲੇ ਦਾ ਤੇਲ ਆਪਣੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾਓ, ਦਿਨਾਂ ਵਿੱਚ ਹੀ ਸਾਰੇ ਵਾਲ ਕਾਲੇ ਹੋ ਜਾਣਗੇ। ਨੰਬਰ ਤਰਵੰਜਾ, ਜਿਹੜੀਆਂ ਔਰਤਾਂ ਖਾਣਾ ਬਣਾਉਣ ਸਮੇਂ ਤੇ ਦੂਜਿਆਂ ਨੂੰ ਦੇਣ ਸਮੇਂ ਆਪਣੇ ਸਿਰ ਨੂੰ ਢੱਕ ਕੇ ਰੱਖਦੀਆਂ ਹਨ, ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਅਤੇ ਖੁਸ਼ਹਾਲੀ ਬਣੀ ਰਹਿੰਦੀ ਹੈ। ਨੰਬਰ ਚੁਰੰਜਾ, ਸ਼ੂਗਰ ਦੇ ਮਰੀਜ਼ਾਂ ਨੂੰ ਕਦੇ ਵੀ ਰਾਜਮਾਂਹ ਤੇ ਚੌਲਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹ ਤੁਹਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹਨ, ਜਿਨ੍ਹਾਂ ਕਾਰਨ ਤੁਹਾਡੀ ਮੌਤ ਤੁਹਾਨੂੰ ਮੌਤ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਪਚਵੰਜਾ, ਜੇਕਰ ਚਿਹਰੇ ਤੇ ਬਿਲਕੁਲ ਵੀ ਚਮਕ ਨਹੀਂ ਹੈ ਤਾਂ ਆਪਣੇ ਚਿਹਰੇ ਉੱਪਰ ਰੋਜ਼ਾਨਾ ਆਮਲੇ ਦੇ ਪਾਊਡਰ ਨੂੰ ਲਗਾਉਣਾ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਚਮਕ ਆਵੇਗੀ ਤੇ ਨਾਲ ਹੀ ਸਾਰੇ ਦਾਗ ਧੱਬੇ ਸਾਫ਼ ਹੋ ਜਾਣਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਹੋਰ ਵੀਡੀਓਜ਼ ਦੇਖਣ ਲਈ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।